ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜੋ ਅੱਜ ਕੱਲ੍ਹ ਸਮਾਜ ਦੇ ਵਿੱਚ ਇੱਕ ਤਾਂ ਪਹਿਲਾਂ ਇਸ ਹੋਈ ਸੀ ਪ੍ਰੈਸ ਕਾਨਫਰੰਸ ਕਿ ਬਾਬਾ ਸ਼ਬਦ ਨਾ ਲਗਾਇਆ ਜਾਵੇ, ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਸ਼ਬਦ ਹੈ ਜੋ ਹਰ ਕਿਸੇ ਅੱਗੇ ਨਹੀਂ ਲਗਾ ਸਕਦੇ, ਗੁਰੂ ਮਹਾਰਾਜ ਦੀ ਸ਼ਰਨ ਵਿੱਚ ਹੀ ਆਪਾਂ ਲਗਾ ਸਕਦੇ ਹਾਂ, ਗੁਰੂ ਮਹਾਰਾਜ ਨੂੰ ਕਹਿ ਸਕਦੇ। ਦੂਸਰੀ ਗੱਲ ਇਹ ਆਂਦੀ ਹੈ, ਮੁੱਦਾ ਇਸ ਗੱਲ ਦਾ ਆਉਂਦਾ ਹੈ ਕਿ ਜੋ ਬਾਬੇ ਬਣ ਕੇ ਗੱਦੀਆਂ ਚੁੱਕੀਆਂ ਹੋਈਆਂ ਹਨ ਜਾਂ ਝੂਠ ਫਰੇਬ ਪਖੰਡ ਵਿੱਚ ਅਲੱਗਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ। ਪ੍ਰੈਜ਼ੀਡੈਂਟ ਮਨਪ੍ਰੀਤ ਜੀ ਬਹੁਤ ਆਪਣੇ ਵੱਲੋਂ ਅੱਛੇ ਉਪਰਾਲੇ ਕਰਦੇ ਹਨ ਤੇ ਲੋਕਾਂ ਨੂੰ ਸਮਝਾਉਂਦੇ ਵੀ ਹਨ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ। ਅੱਜ ਦੀ ਪ੍ਰੈਸ ਕਾਨਫਰੰਸ ਇਸ ਮੁੱਦੇ ਨਾਲ ਕੀਤੀ ਗਈ ਹੈ। ਜ਼ਿਆਦਾ ਜਾਣਕਾਰੀ ਪ੍ਰੈਜ਼ੀਡੈਂਟ ਮਨਪ੍ਰੀਤ ਜੀ ਹਨ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਡਾ ਕੀ ਕਹਿਣਾ ਹੈ ਆਪਣੇ, ਤੁਸੀਂ ਦੱਸੋ ਵੀ ਜੋ ਅੱਜ ਕੱਲ੍ਹ ਸਮਾਜ ਵਿੱਚ ਵਿਚਰ ਰਹੇ ਆ ਲੋਕ, ਉਹਨਾਂ ਲਈ ਤੁਹਾਡੀ ਕੀ ਵਾਰਨਿੰਗ ਹੈ, ਚੇਤਾਵਨੀ ਹੈ ਜੋ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ?
ਵੇਖੋ ਜੀ, ਇਹ ਕਾਫੀ ਚਿਰ ਤੋਂ ਅਸੀਂ ਜਿਹੜਾ ਪਖੰਡ ਭਜਾਓ ਪੰਜਾਬ ਬਚਾਓ ਜਿਹੜਾ ਮੋਰਚਾ ਲਾਇਆ ਹੋਇਆ ਫ਼ਰੀਦਕੋਟ ਤੋਂ। ਸੋ ਬਹੁਤ ਸਾਰੇ ਪਖੰਡੀ ਬਾਬਿਆਂ ਦਾ ਜਿਹੜਾ ਪਰਦਾ ਫਾਸ਼ ਅਸੀਂ ਕਰ ਚੁੱਕੇ ਹਾਂ, ਜਿਹੜੇ ਕਹਿੰਦੇ ਨੇ ਮੇਰੇ ਵਿੱਚ ਪੀਰ ਆ ਗਿਆ, ਦੇਵੀ ਦੇਵਤਾ ਆ ਗਿਆ, ਜੋ ਕਿ ਹਿੰਦੂ ਧਰਮ ਨੂੰ, ਮੁਸਲਿਮ ਧਰਮ ਨੂੰ ਉਹਦੀ ਆਨ ਸ਼ਾਨ ਵਿੱਚ ਬਹੁਤ ਠੇਸ ਪਹੁੰਚਦੀ ਹੈ, ਕਿਉਂਕਿ ਪੈਗੰਬਰਾਂ ਦੇ ਨਾਮ ਤੇ ਇਹ ਲੋਕ ਗਰੀਬਾਂ ਨਾਲ ਠੱਗੀਆਂ ਮਾਰ ਰਹੇ, ਲੋਕਾਂ ਨੂੰ ਲੁੱਟ ਰਹੇ ਹੈ। ਜਾਣ ਵਾਲੇ ਲੋਕ ਵੀ ਬਹੁਤ ਬੇਵਕੂਫ ਨੇ। ਸੋ ਬਹੁਤ ਸਾਰੇ ਪਖੰਡੀ ਬਾਬਿਆਂ ਦਾ ਪਰਦਾਫਾਸ਼ ਹੋ ਚੁੱਕਾ ਹੈ ਔਰ ਬਾਕੀ ਅਸੀਂ 7 ਅਕਤੂਬਰ ਨੂੰ ਫ਼ਰੀਦਕੋਟ ਵਿਖੇ ਬਹੁਤ ਵੱਡਾ ਜਿਹੜਾ ਇਕੱਠ ਕਰ ਰਹੇ ਹਾਂ, ਜਿਹਦੇ ਵਿੱਚ ਮੁਸਲਿਮ ਧਰਮ ਦੀਆਂ ਜਥੇਬੰਦੀਆਂ ਦੇ ਆਗੂ, ਸਿੱਖ ਜਥੇਬੰਦੀਆਂ ਦੇ ਆਗੂ ਔਰ ਨਾਲ ਹੀ ਹਿੰਦੂ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਸੋ ਹੋਰ ਵੀ ਸਿੱਖ ਜਥੇਬੰਦੀਆਂ ਦੇ ਆਗੂ ਔਰ ਸਾਡੇ ਨੌਜਵਾਨ ਯੂਥ ਪਹੁੰਚ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਜਿਹੜਾ ਆਉਣ ਵਾਲੇ ਸਮੇਂ ਵਿੱਚ ਜਿਹੜੀ ਧਰਮ ਦੀ ਆੜ ਵਿੱਚ ਪਖੰਡਵਾਦ ਚੱਲ ਰਿਹਾ, ਉਹਦਾ ਅਸੀਂ ਪਰਦਾ ਜਿਹੜਾ ਫਾਸ਼ ਕਰਾਂਗੇ।
ਸ਼ੁਕਰੀਆ ਜੀ। ਇਹਨਾਂ ਨੇ ਜਾਣਕਾਰੀ ਦਿੱਤੀ ਤੇ ਅਪੀਲਸ ਵੀ ਕੀਤੀ ਹੈ ਵੀ ਉਹ ਸੰਗਤਾਂ ਆਉਣ ਵੀ, ਜੋ ਇਸ ਚੀਜ਼ਾਂ ਤੋਂ ਮਤਲਬ ਕਿ ਉਹ ਕਹਿੰਦੇ ਵੀ ਇਹ ਗਲਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਪਖੰਡਬਾਜ਼, ਝੂਠ, ਫਰੇਬ, ਇਹ ਸਭ ਅਲੱਗਾ ਹੋਣੇ ਚਾਹੀਦੇ। ਬਾਬੇ ਨਾਨਕ ਦੇ ਬਾਣੀ 'ਚ ਵੀ ਲਿਖਿਆ ਸੀ ਵੀ ਇਹ ਝੂਠ, ਫਰੇਬ, ਪਖੰਡ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆਉਣਾ ਚਾਹੀਦਾ ਹੈ, ਨਤਮਸਤਕ ਹੋਣਾ ਚਾਹੀਦਾ ਹੈ ਤੇ ਬਾਬਾ ਸ਼ਬਦ ਵੀ ਨਹੀਂ ਲਗਾਉਣਾ ਚਾਹੀਦਾ। ਅੱਗੇ ਦੀ ਜਾਣਕਾਰੀ ਦਿੰਦੇ ਰਹਾਂਗੇ। ਫ਼ਰੀਦਕੋਟ ਤੋਂ JK national channel ਲਈ ਸ਼ਰਨਜੀਤ।